ਜੀ, ਸਵੇਰ ਦੇ ਹੋ ਗਏ 6:30 ਤੇ ਜਾਗ ਖੁੱਲ੍ਹ ਗਈ ਸਾਡੀ 6:30 ਵਜੇ। ਇਹ ਸਾਡਾ ਕਮਰਾ ਜੀ ਤੇ ਰੂਮਜ਼ ਕੁਛ ਇਸ ਤਰ੍ਹਾਂ ਦਾ। ਰਾਤੀਂ ਹਾਲਤ ਹੋ ਗਈ ਸੀ ਕਿਉਂਕਿ ਸਮਾਨ ਸਮੂਨ ਬਣਾਇਆ ਸੀ ਖਾਣ ਪੀਣ ਵਾਲਾ। ਬਾਕੀ ਤੁਹਾਨੂੰ ਰੂਮ ਦੇ ਵਿੱਚੋਂ ਮੈਂ ਦਿਖਾਉਣਾ ਬਾਹਰ ਦਾ ਵਿਊ ਨਾਕੋ ਤੋਂ। ਲਓ ਜੀ, ਉਹ ਸਾਹਮਣੇ ਪਹਾੜਾਂ ਤੇ ਧੁੱਪ ਨਿਕਲ ਆਈ ਹੈ। ਇੱਧਰ ਦੇਖੋ ਪਾਣੀ ਦੀ ਆਵਾਜ਼। ਇਹ ਜੀ ਨਾਕੋ, ਕਾਜ਼ਾ ਤੋਂ 100 ਕਿਲੋਮੀਟਰ ਪਿੱਛੇ। ਅੱਜ ਜਾਵਾਂਗੇ ਅਸੀਂ ਕਾਜ਼ਾ ਤੇ ਮਿਲਦੇ ਹਾਂ ਹੁਣੇ ਤਿਆਰ ਸ਼ਿਆਰ ਹੋ ਕੇ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇੱਕ ਨਵੇਂ ਬ੍ਰੈਂਡ ਨਿਊ ਵਲੌਗ ਦੇ ਵਿੱਚ। ਤੇ ਰਾਤ ਅਸੀਂ ਨਾਕੋ ਰੁਕ ਗਏ ਸੀ ਤੇ ਹੁਣ ਅਸੀਂ ਫਿਰ ਤਿਆਰ ਹੋ ਗਏ ਹਾਂ ਕਾਜ਼ਾ ਜਾਣ ਵਾਸਤੇ। ਅੱਜ ਦੀ ਸਾਡੀ ਡੈਸਟੀਨੇਸ਼ਨ ਹੈਗੀ ਹੈ ਕਾਜ਼ਾ। ਕਾਜ਼ਾ ਇੱਥੋਂ ਹੈਗਾ ਕੋਈ 110 ਕਿਲੋਮੀਟਰ ਦੇ ਕਰੀਬ ਕਰੀਬ। ਤੇ ਕੋਸ਼ਿਸ਼ ਹੈਗੀ ਸਾਡੀ 3 ਵਜੇ ਤੱਕ ਉੱਥੇ ਪਹੁੰਚ ਜਾਈਏ। ਹੁਣ ਪਹਿਲਾਂ ਕਰਾਂਗੇ ਬ੍ਰੇਕਫਾਸਟ ਤੇ ਫਿਰ ਚੱਲਾਂਗੇ ਅੱਗੇ। ਤੇ ਸਭ ਤੋਂ ਪਹਿਲਾਂ ਤਾਂ ਇੱਥੇ ਕਾਜ਼ਾ 'ਚ ਨਾ ਥੋੜ੍ਹੇ ਥੋੜ੍ਹੇ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ। ਇੱਕ ਝੀਲ ਹੈਗੀ ਕੋਈ, ਉਹ ਦੇਖਦੇ ਹਾਂ। ਇੱਕ ਦੋ ਚੀਜ਼ਾਂ ਹੋਰ ਹੈਗੀਆਂ ਵਾ, ਉਹ ਦੇਖਦੇ ਹਾਂ ਤੇ ਫਿਰ ਚੱਲਾਂਗੇ ਕਾਜ਼ਾ। ਇਹ ਹੈਗਾ ਜੀ ਨਾਕੋ, ਨਾਕੋ। ਤੇ ਇਹ ਸਾਡਾ ਹੋਮ ਜਿੱਥੇ ਅਸੀਂ ਰਾਤ ਗੁਜ਼ਾਰੀ ਆ। ਦੋ ਕਮਰੇ ਲਏ ਸੀ, 1200-1200 ਰੁਪਏ ਸਾਨੂੰ ਦੋ ਕਮਰੇ ਮਿਲ ਗਏ ਸੀ। ਤੇ ਇੱਧਰ ਵਿਊ ਚੈੱਕ ਕਰੋ, ਛੋਟਾ ਜਿਹਾ ਵਿਲੇਜ ਹੈਗਾ, ਰਿਮੋਟ ਏਰੀਆ, ਬਾਕੀ ਨੈਟਵਰਕ ਆਉਂਦਾ ਆ ਜੀਓ ਦਾ ਵੀ ਤੇ ਏਅਰਟੈਲ ਦਾ ਵੀ। ਇੱਧਰ ਨੂੰ ਅਸੀਂ ਜਾਣਾ, ਇੱਧਰ ਕੋਈ ਛੋਟੀ ਮੋਟੀ ਲੇਕ ਹੈਗੀ ਆ, ਉਹ ਦੇਖ ਕੇ ਆਉਂਦੇ ਆਂ। ਇਹ ਵੀ ਦੇਖਿਆ ਸੀ ਅਸੀਂ, ਪਰ ਇਹਦੇ ਦੋ ਢਾਈ ਮੰਜ਼ਲਾਂ ਉੱਪਰ ਚੜ੍ਹਨਾ ਪੈਂਦਾ, ਕਿਰਾਇਆ ਇਹਦਾ ਵੀ ਕਰੀਬ ਕਰੀਬ ਇੰਨਾ ਹੀ ਸੀ। ਤੇ ਫਿਰ ਅਸੀਂ ਇੱਥੇ ਸਿਰਫ ਇੱਕ ਪੌੜੀ ਚੜ੍ਹਨੀ ਪਈ ਛੋਟੀ ਜਿਹੀ, ਉਹ ਜਿਹੜੀ ਨਜ਼ਰ ਆ ਰਹੀ ਹੈ, ਤੇ ਇਸ ਕਰਕੇ ਫਿਰ ਅਸੀਂ ਗਏ। ਔਰ ਇਹ ਹੋਮ ਸਟੇ ਦਾ ਨਾਮ ਹੈਗਾ ਜੇ ਡੂੰਗਾ। ਇਹ ਦੇਖੋ ਜੀ, ਇਹ ਨੰਬਰ ਤੁਸੀਂ ਨੋਟ ਕਰ ਲੈਣਾ ਜਦੋਂ ਕਿਤੇ, ਡੂੰਗਾ ਹੋਮ ਸਟੇ ਜੀ। ਤੇ ਵਾਪਸੀ ਸਾਡੀ ਯਾਤਰਾ ਸ਼ੁਰੂ ਹੋ ਗਈ ਹੈ
ਕਾਂਗੜੀ ਢਾਬੇ ਤੇ।
ਤੇ ਹੁਣ ਅਸੀਂ ਪਹਿਲਾਂ ਬ੍ਰੇਕਫਾਸਟ ਕਰਨਾ ਕਿਤੇ ਰਸਤੇ 'ਚ ਰੁਕ ਕੇ। ਫਿਰ ਤੋਂ ਸਫ਼ਰ ਦੀ ਸ਼ੁਰੂਆਤ ਹੋ ਗਈ ਹੈ ਕਾਜ਼ਾ ਦੀ ਤਰਫ। ਇਹ ਸੀ ਤਾਬੋ, ਨਹੀਂ, ਨਾਕੋ।
ਤਾਬੋ ਹੋਏਗਾ ਹੁਣ।
ਨਾਕੋ, ਨਾਕੋ। ਤੇ ਇੱਧਰ ਵੇਖੋ ਤੁਸੀਂ, ਸੀਨ ਚੈੱਕ ਕਰੋ ਜ਼ਰਾ ਇੱਧਰਲੀ ਸਾਈਡ ਤੇ ਕਿੰਨੇ ਜ਼ਬਰਦਸਤ ਪਹਾੜ, ਸਲੋ ਸਲੋ ਜਾਂਦੇ। ਉਹ ਦੇਖੋ ਸਾਹਮਣੇ ਫਸਟ ਕਲਾਸ ਸੜਕ ਏ, ਟੂਰਿਸਟ ਨੂੰ ਦਿੱਕਤ ਨਾ ਹੋਵੇ। ਇਹ ਡਰਾਈਵਰ ਅਸੀਂ ਚੇਂਜ ਕਰ ਲਿਆ ਜੇ ਫੇਰ ਤੋਂ। ਇਹ ਵੇਖੋ ਹੁਣ ਡਰਾਈਵਰ ਅੱਜ ਸੋਹਣਾ ਬਣ ਕੇ ਆ ਗਿਆ।
ਉਹ ਕਾਂਗੜੀ ਕਿੱਥੇ?
ਹਾਂ, ਡਰਾਈਵਰ ਕੀ ਕਰਕੇ ਆਇਆ?
ਕਿਹੜਾ ਹੈਲੀਪੈਡ ਹੈਗਾ ਇੱਥੇ?
आपके आगमन के लिए आभार।
ਹੈਲੀਪੈਡ ਤੇ ਜਾ ਕੇ ਨਾਸ਼ਤਾ ਕਰਨਾ ਆਪਾਂ।
ਉੱਪਰ ਜਾਣਾ, ਉੱਪਰ।
ਉੱਪਰ ਜਾਣਾ ਈ, ਉੱਪਰ।
ਓਏ, ਇੱਥੇ ਹੈਗਾ ਭਰਾ ਕਾਂਗੜੀ।
ਕੀ?
ਉੱਪਰ ਜਾਂਦੇ।
ਥਾਰ ਗਈ ਉਹਨਾਂ ਦੀ, ਉਹ ਉੱਥੇ।
ਉਹ ਥਾਰ ਗਈ।
ਥਾਰ ਲਾਤੀ ਉਹਨਾਂ ਨੇ।
ਚਲੋ, ਉਹ ਹੈਲੀਪੈਡ ਆ, ਉਹ ਹੈਲੀਪੈਡ ਹੈਗਾ, ਹੈਲੀਪੈਡ।
ਉਸ ਤੇ ਵੇਖੀਏ ਇੱਧਰ ਹੀ।
ਨਾਸ਼ਤਾ ਕਰ। ਤਾਬੋ ਦਾ ਹੈਲੀਪੈਡ। ਕਿਸੇ ਵਕਤ ਇੱਥੇ ਹੈਲੀਕਾਪਟਰ ਰੁਕਦਾ ਹੈਗਾ, ਪਰ ਨਾਰਮਲ ਤੌਰ ਤੇ ਗੱਡੀਆਂ ਦੇ ਵੀ ਕੰਮ ਆਉਂਦਾ ਵਾ। ਤੇ ਜਦੋਂ ਕੋਈ ਕੈਂਪਿੰਗ ਵਾਲੇ ਆਉਂਦੇ ਆ, ਉਹ ਇੱਥੇ ਕੈਂਪਿੰਗ ਕਰਦੇ ਆ ਤਾਬੋ ਦੇ ਵਿੱਚ। ਤੇ ਇੱਧਰ ਚਾਰੇ ਪਾਸੇ ਪਹਾੜ ਜੇ ਦੇਖੋ, ਚਾਰੇ ਪਾਸੇ ਪਹਾੜ। ਇੱਧਰ ਦੇਖੋ ਕਿੰਨੇ ਖੂਬਸੂਰਤ ਪਹਾੜ ਹੈਗੇ ਆ। ਇਹਨਾਂ ਪਹਾੜਾਂ ਤੋਂ ਵਿੱਚ ਤੁਸੀਂ ਕੈਂਪਿੰਗ ਕਰਨੀ ਹੈ ਜਦੋਂ ਵੀ ਕਿਸੇ ਨੇ ਆਉਣਾ। ਇੱਧਰ ਲੱਗੀ ਸਾਡੀ ਗੱਡੀ ਤੇ ਇੱਧਰ ਤੁਹਾਨੂੰ ਅੱਗੇ ਹੋ ਕੇ ਵਿਖਾਉਂਦੇ ਆ ਵੀ ਹੋਰ ਕੀ ਸ਼ੈ ਹੈਗੀ ਇੱਧਰ। ਇੱਧਰ ਪਿੱਛੇ ਤਾਬੋ ਹੈਗਾ ਵਿਲੇਜ, ਛੋਟਾ ਜਿਹਾ ਵਿਲੇਜ। ਇਹ ਦੇਖੋ ਜੀ, ਇਹ ਨੀਚੇ ਇਹਨਾਂ ਦੇ ਖੇਤ ਵਗੈਰਾ ਹੈਗੇ ਨੇ ਜਿੱਥੋਂ ਇਹ ਕਰਦੇ ਆ। ਉਹ ਸੜਕ ਜਾ ਰਹੀ ਹੈ ਗਾਉਂ ਨੂੰ ਕਿਸੇ ਨੂੰ, ਤੇ ਅਸੀਂ ਉਹ ਉੱਪਰ ਵਾਲੀ ਸੜਕ ਤੇ ਜਾਣਾ ਕਾਜ਼ਾ ਦੀ ਤਰਫ। ਤੇ ਇਹ ਦੇਖੋ ਜੀ ਤੁਸੀਂ, ਇਸ ਤਰ੍ਹਾਂ ਦੇ ਪਹਾੜ ਜੇ, ਪਹਾੜ ਖੁਸ਼ਕ ਈ ਆ, ਬਾਕੀ ਪਹਾੜਾਂ ਦੇ ਉੱਤੇ ਜ਼ਿਆਦਾ ਹਰਿਆਲੀ ਨਹੀਂ ਹੈਗੀ, ਪਰ ਮੌਸਮ ਠੰਡਾ ਜੇ, 5 ਡਿਗਰੀ ਦੇ ਕੋਲ ਟੈਂਪਰੇਚਰ, ਰਾਤੀ 4 ਦੇ ਕੋਲ ਚਲੇ ਗਿਆ ਸੀ ਤੇ ਇਸ ਵੇਲੇ 6 ਡਿਗਰੀ ਟੈਂਪਰੇਚਰ ਹੈ, ਯਾਨੀ ਕਿ ਪੰਜਾਬ ਦੀ ਦਸੰਬਰ ਜਨਵਰੀ ਦੀ ਠੰਡ ਹੈਗੀ ਜੇ। ਤੇ ਅੱਗੇ ਕਾਜ਼ਾ 'ਚ ਟੈਂਪਰੇਚਰ ਹੋਰ ਡਾਊਨ ਹੋਏਗਾ। ਕਾਂਗੜੀ ਢਾਬਾ ਨਾਕੋ, ਇੱਥੇ ਕਰਦੇ ਆ ਬ੍ਰੇਕਫਾਸਟ, ਆਂਹਦੇ ਇਹਨਾਂ ਦਾ ਟੇਸਟੀ ਹੁੰਦਾ। ਤੇ ਹੋਰ ਵੀ ਇੱਥੇ ਥੋੜ੍ਹੇ ਬਹੁਤੇ, ਕੋਈ ਰਸ਼ ਨਹੀਂ ਹੈਗਾ, ਕੋਈ ਭੀੜ ਨਹੀਂ ਹੈ, ਸ਼ਾਂਤ ਪਿਆ ਜੇ ਸਾਰਾ। ਅਸੀਂ ਆਹ ਰੋਡ ਤੋਂ ਉੱਤੇ ਜਾਣਾ ਕਾਜ਼ਾ ਨੂੰ, 110 ਕਿਲੋਮੀਟਰ। ਉਹ ਢਾਬਾ ਵੇਖੀਏ, ਚੈੱਕ ਕਰੀਏ ਕਿਸ ਤਰ੍ਹਾਂ ਦਾ ਇਹ ਹੈਗਾ ਇਹ ਢਾਬਾ।
कौन सा परोठा मिलेगा? आलू प्याज। ਆਲੂ ਪਿਆਜ਼ ਤੇ ਇਸ ਤਰ੍ਹਾਂ ਹੀ ਮੱਖਣ ਵਾਲਾ ਡਰਾਈ?
हाँ जी, ड्राई भी हो जाएगा।
ਡਰਾਈ ਖਾ ਲਓ, ਡਰਾਈ ਨਾ ਖਾਈਏ।
ਕਿਹੜਾ ਖਾਣਾ ਮੱਖਣ ਵਾਲਾ?
ਦੇਖੋ ਜੀ ਨਾਕੋ, ਨਾਕੋ ਦਾ ਬਾਜ਼ਾਰ ਛੋਟਾ ਜਿਹਾ, ਤੇ ਇੱਥੇ English wine and beer shop। ਠੇਕੇ ਹਰ ਥਾਂ ਤੇ ਖੁੱਲ੍ਹੇ ਜੇ, ਤੁਹਾਨੂੰ ਢਾਬਾ ਲੱਭੇ ਨਾ ਲੱਭੇ, ਠੇਕਾ ਜ਼ਰੂਰ ਲੱਭੇਗਾ। ਰਕੇਸ਼ ਕੁਮਾਰ ਚੱਢਾ ਦੇ ਨਾਮ ਤੇ ਹੈਗਾ ਜੇ। ਤੇ ਬ੍ਰਾਂਡ ਕਿਹੜੇ ਕਿਹੜੇ ਰੱਖੇ ਇਹਨਾਂ ਨੇ? ਬ੍ਰਾਂਡ ਆ ਪਏ ਜੇ। ਸਾਡਾ ਸਫ਼ਰ ਹੋ ਗਿਆ ਜੇ ਸ਼ੁਰੂ ਕਾਜ਼ਾ ਦੀ ਤਰਫ।
ਕਾਜ਼ਾ ਹੈਗਾ 110 ਕਿਲੋਮੀਟਰ ਤੇ ਚੱਲਦੇ ਹਾਂ ਹੌਲੀ ਹੌਲੀ, ਵੇਖਦੇ ਕਿੰਨੇ ਵਜੇ ਪਹੁੰਚੇ। ਕਿੰਨੇ ਵਜੇ ਸ਼ੁਰੂਆਤ ਕੀਤੀ ਆਪਾਂ? ਟਾਈਮ ਕਿੰਨਾ ਹੋਇਆ?
ਹੋ ਗਿਆ 9:50।
9:50 ਹੋਏ।
9 ਵੱਜ ਕੇ 50 ਮਿੰਟ ਤੇ ਚੱਲੇ ਅਸੀਂ ਤੇ 100 ਕਿਲੋਮੀਟਰ ਦਾ ਸਫ਼ਰ ਹੈ ਸਾਰਾ, ਹੌਲੀ ਹੌਲੀ ਕਰ ਲੈਣਾ ਆਰਾਮ ਨਾਲ।
3 ਵਜੇ ਤੱਕ।
ਇਹ ਵੇਖੋ ਜੀ।
ਆਂਦਾ ਨਾ ਝਰਨਾ, ਉੱਥੋਂ ਪਾਣੀ ਰੇਡੀਏਟਰ 'ਚ ਤੇ ਪਿਆ ਹੋਇਆ ਵਾ, ਰੇਡੀਏਟਰ ਦੀ ਕੋਈ ਲੋੜ ਨਹੀਂ।
ਠੰਡੀ ਹਵਾ।
ਬੋਲੋ, ਝਰਨਾ ਹੀ ਆ ਗਿਆ।
ਉਹ ਵੇਖੋ ਜੀ, ਮਲਿੰਗ ਨਾਲਾ।
ਲਿਆਓ ਗੱਡੀ ਧੋ ਕੇ ਆਨੇ ਮਾੜੀ ਜਿਹੀ। ਧੋਈਏ?
ਇਹ ਕਰਨੀ ਧੋ ਕੇ।
ਧੋ ਹੀ ਲਈਏ, ਖੜ੍ਹ ਜਾਓ।
ਇਹ ਮਲਿੰਗ ਨਾਲਾ।
ਇਹ ਨਜ਼ਾਰੇ ਯਾਰ। ਲਿਆਓ ਧੋਈਏ ਗੱਡੀ।
ਇਹ ਬਣ ਰਿਹਾ।
ਸ਼ੀਸ਼ੇ ਚੱਕੋ। ਧੋ ਲਈਏ?
ਪਰ ਵੇਹਨਾ ਤਾਂ ਸਿਰ ਤੇ ਲੱਗਦੀ ਵੀਰ। ਬਾਰ ਬਾਰ ਨਾ ਵੇਹਣਾ, ਆਪਣਾ ਸ਼ੀਸ਼ਾ ਚੁੱਕ ਲੈ ਪਹਿਲੇ।
ਉਹ ਸ਼ੀਸ਼ਾ ਚੁੱਕ ਲਏ ਜੇ?
ਅਸੀਂ ਤੇ ਚੁੱਕੇ, ਤੁਸੀਂ ਚੁੱਕੇ ਨਹੀਂ। ਤੁਸੀਂ ਨੱਤ ਜਾਣਾ।
ਆਪ ਸ਼ੀਸ਼ਾ ਚੁੱਕਦਾ ਨਹੀਂ ਜੇ, ਇਹੋ ਜਿਹਾ ਜੇ ਡਰਾਈਵਰ ਸਾਡਾ, ਖਤਰਨਾਕ ਡਰਾਈਵਰ।
ਓਏ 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 ਵੀਰ। ਅੱਗੇ। ਅੱਗੇ। ਜੰਗਲੀ ਬੱਕਰੀਆਂ ਹੋਣਗੀਆਂ। ਇੱਥੇ ਬਾਅਦ ਜਿੱਥੇ ਸਟੇਸ਼ਨ ਹੈ, ਉੱਥੇ ਹੀ ਮਿਲਣਾ ਆ। ਲੈ ਕੇ ਜਾ ਰਹੇ ਆ ਤੇਲ ਇਸ ਤਰ੍ਹਾਂ। ਬੜਾ ਕੁਝ ਸਿੱਖਦਾ ਬੰਦਾ ਜ਼ਿੰਦਗੀ ਦੇ ਸਫ਼ਰ 'ਚ। ਨਹੀਂ ਚੱਲਦਾ। ਇੱਥੇ ਹੀ ਹੈ।
ਹੁਣ ਆਉਣ ਵਾਲਾ ਜੀ ਸੁਮੜੋ।
ਮੁਝੇ ਤੇ ਭਰਤੀ ਪਾਣੀ ਭੁੱਲ ਗਿਆ।
ਬਿਲਕੁਲ ਨਿਚਲੇ ਏਰੀਏ 'ਚ ਆ ਗਏ।
ਸ਼ਲਖਾਰ ਵਿਲੇਜ। ਸ਼ਲਖਾਰ।
ਛੋਟਾ ਜਿਹਾ ਵਿਲੇਜ ਹੈਗਾ ਇਹ।
ਸ਼ਲਖਰ।
ਇਹ ਆ ਜੀ ਸੁਮਦੋ ਪੋਸਟ। ਇੱਥੇ ਤੁਹਾਨੂੰ ਆਪਣੀ ਗੱਡੀ, ਬਾਈਕਰ ਜੋ ਵੀ ਹੋਵੇ, ਸਭ ਨੂੰ ਐਂਟਰੀ ਕਰਵਾਉਣੀ ਪੈਂਦੀ ਹੈ। नहीं बनाना। ये है जी, इधर से आता है ਪੁਲ, ਸੁਮਦੋ ਚੈੱਕ ਪੋਸਟ। ਦੋ ਪਹਾੜਾਂ ਨੂੰ ਕੱਟ ਕੇ ਬਣਾਇਆ ਗਿਆ ਹੈ।
ਆ ਰਹੇ ਆ ਜੀ ਮੋਨਿਸਟਰੀ ਵੇਖਣ, ਜਿੱਥੇ ਮੰਮੀ ਹੈਗੀ ਆ ਕਾਫੀ ਪੁਰਾਣੀ।
500 ਸਾਲਾਂ।
500 ਸਾਲ ਪੁਰਾਣੀ ਮੰਮੀ ਹੈਗੀ ਆ। ਤੇ ਇੱਧਰ ਦੀ ਹੁਣ ਸੜਕ ਤੇ ਥੋੜ੍ਹੀ ਮਾੜੀ ਆ ਤੇ 9 ਕਿਲੋਮੀਟਰ ਦਾ ਏਰੀਆ ਹੈਗਾ ਜੇ ਬਸ। ਤੇ ਪਹਿਲਾਂ ਹੀ ਅਸੀਂ ਕਿਹਾ ਵੇਖ ਲਈਏ, ਫਿਰ ਅੱਗੇ ਕਾਜ਼ਾ ਜਾਵਾਂਗੇ, ਨਹੀਂ ਤੇ ਫਿਰ ਉੱਥੋਂ ਇੱਧਰ ਨੂੰ ਆਉਣਾ ਪਏਗਾ।
ਹਾਂ।
ਤੇ ਇਹ ਵੇਖ ਕੇ ਤੇ ਫਿਰ ਵਾਪਸ ਕਾਜ਼ਾ ਜਾਵਾਂਗੇ। ਇਹ ਸੜਕ ਇਹੋ ਜਿਹੀ ਹੈਗੀ ਜੀ।
ਸੜਕ ਐਵੇਂ ਹੀ ਹੈਗੀ, ਚਿਤਕੁਲ ਵਰਗੀ ਨਹੀਂ ਹੈਗੀ ਸੜਕ, ਉਦਾਂ ਦੀ ਹੈਗੀ।
ਹਾਂ, ਚਿਟਕੁਲ ਟਾਈਪ ਦੀ ਸੜਕ ਆ ਜੀ। ਹੁਣ ਜਾ ਰਹੇ ਆ, ਰਸਤੇ ਵਿੱਚ ਆ ਗਈ ਗਿਯਉ ਮੋਨਿਸਟਰੀ, ਜਿਹੜੀ 400 ਤੋਂ 500 ਸਾਲ ਪੁਰਾਣੀ ਹੈਗੀ ਏ। ਤੇ ਉੱਥੇ ਮੋਨਿਸਟਰੀ ਤੇ ਮੰਮੀ ਦੇਖ ਕੇ ਆਵਾਂਗੇ। ਤੇ ਕਾਜ਼ਾ ਤੋਂ ਪਿੱਛੇ ਹੀ 9 ਕਿਲੋਮੀਟਰ ਇੱਕ ਸਾਈਡ ਨੂੰ ਹੈਗੀ ਮੋਨਿਸਟਰੀ। ਤੇ ਇਹ ਰੋਡ ਜੇ, ਟੁੱਟਾ ਭੱਜਾ ਜਿਹਾ ਰੋਡ ਜੇ, ਬਿਲਕੁਲ ਬਣਿਆ ਨਹੀਂ ਹੋਇਆ। ਪਰ ਬਾਕੀ ਆ ਵੀ ਵਿਊ ਵਿਆਹ ਅੱਛੇ ਆ। ਦੇਖੋ ਜੀ, ਚੈੱਕ ਕਰੋ, ਲਾਗੇ ਆ ਨਦੀ ਵਗਣ ਡਈ ਆ, ਪਾਣੀ ਗੰਦਾ, ਪਰ ਪਹਾੜ ਪਹੂੜ ਸੋਹਣੇ ਆ। ਪਹਾੜ ਸੁੱਕੇ ਆ ਬਿਲਕੁਲ। ਸਪੀਤੀ, ਹੁਣ ਸਪੀਤੀ ਚ ਐਂਟਰ ਹੋ ਗਏ ਹੋਏ ਆ। ਹੁਣ ਇਹ ਕਾਜ਼ਾ ਮੋਨਿਸਟਰੀ ਦੇਖ ਕੇ, ਸੌਰੀ, ਗਿਯਉ ਮੋਨਿਸਟਰੀ ਦੇਖ ਕੇ ਫਿਰ ਅਸੀਂ ਜਾਵਾਂਗੇ ਕਾਜ਼ਾ। ਸੜਕ ਇਸ ਤਰ੍ਹਾਂ ਦੀ ਜੇ, ਤੁਹਾਨੂੰ ਮੋਨਿਸਟਰੀ ਵਿਖਾਉਂਦੇ ਅੱਗੇ ਜਾ ਕੇ। ਅਸੀਂ ਪਹੁੰਚ ਗਏ ਆ ਗਿਯਉ ਮੋਨਿਸਟਰੀ, ਇਹਦਾ ਨਾਂ ਜੇ ਗਿਯਉ ਮੋਨਿਸਟਰੀ। ਤੇ ਇਹ ਦੇਖੋ ਪਿੱਛੇ ਮੇਰੇ ਪਹਾੜ, ਇਸ ਤਰ੍ਹਾਂ ਦੇ ਪਹਾੜ ਜੇ, ਚਾਰ ਚੁਫੇਰੇ ਪਹਾੜ ਆ। ਤੇ ਇੱਧਰ ਪਿੱਛੇ ਹੈਗੀ ਜੇ ਮੋਨਿਸਟਰੀ। ਹੁਣੇ ਜਾਂਦੇ ਆ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਮੰਮੀ ਪ੍ਰੀਜ਼ਰਵ ਕਰਕੇ ਰੱਖੀ ਹੋਈ ਆ। ਇਹ ਦੇਖੋ, ਇਹ ਹੈਗੀ ਆ, ਇੱਥੋਂ ਪੈਦਲ ਚੱਲ ਕੇ ਜਾਣਾ ਪੈਣਾ। ਬਾਈਕਰਸ ਵਗੈਰਾ ਵੀ ਆਏ ਆ, ਕਾਰਾਂ ਵਾਲੇ ਵੀ ਆਏ ਆ। ਇੱਥੇ ਕਾਰਾਂ ਲਗਾ ਕੇ ਤੇ ਫਿਰ ਤੁਸੀਂ ਪੈਦਲ ਇੱਥੋਂ ਉੱਤੇ ਜਾਣਾ। ਅਸੀਂ ਆਪਣੀ ਗੱਡੀ ਆ ਲਾਤੀ ਆ ਤੇ ਇੱਥੋਂ ਹੁਣ ਫਿਰ ਆਹ ਦੇਖੋ ਜੀ, ਕਦੀ ਕਦੀ ਭੀੜ ਵੀ ਹੁੰਦੀ ਕਿਸੇ ਕਿਸੇ ਸੀਜ਼ਨ ਵਿੱਚ। ਹੁਣ ਵੀ ਵੈਸੇ ਸੀਜ਼ਨ ਚੱਲ ਰਿਹਾ, ਪਰ ਭੀੜ ਨਹੀਂ ਕੋਈ ਖਾਸ ਹੈਗੀ। ਬਾਕੀ ਹਵਾ ਠੰਡੀ ਆ, ਧੁੱਪ ਨਿਕਲੀ ਹੋਈ ਆ, ਗਰਮੀ ਕੋਈ ਖਾਸ ਨਹੀਂ ਆ। ਅਸੀਂ ਤਾਂ ਅੱਧੀ ਬਾਂਹ ਦੀਆਂ ਟੀ-ਸ਼ਰਟਸ ਪਾਈਆਂ ਹੋਈਆਂ ਵਾ। ਤੇ ਇਹ ਤੁਰ ਕੇ ਜਾਣਾ ਪੈਣਾ ਉੱਥੇ ਨੂੰ।
ਠੰਡ ਲੱਗੀ, ਪਾ ਲਿਓ ਨਾ, ਖੋਲ੍ਹ ਦਿਓ।
ਇੱਧਰ ਵੀ ਇਹਨਾਂ ਬਣਾਇਆ ਕੁਛ। ਵੇਖੋ ਜੀ, ਇਹ ਰਸਤਾ ਚੱਲ ਕੇ ਕੋਈ 500-700 ਕਿਲੋਮੀਟਰ ਹੋਣਾ ਏ, ਮੀਟਰ ਯਾਨੀ ਕਿ। ਦੇਖੋ ਅੱਗੇ ਪਹਾੜਾਂ ਤੇ ਬਰਫ਼ ਵੀ ਪਈ ਉਹਨਾਂ ਦੇ। ਇਹ ਸਾਡਾ ਬੁੱਢਾ ਡਰਾਈਵਰ ਆ, ਪਰ ਇਹਨੂੰ ਪਤਾ ਨਹੀਂ ਕਿੱਥੋਂ ਜੋਸ਼ ਆ ਗਿਆ ਇਸ ਵੇਲੇ ਮੋਨਿਸਟਰੀ ਦੇ ਵਿੱਚ, ਲੱਗਦਾ ਮੰਮੀ ਇਹਦੇ ਵਿੱਚ ਪ੍ਰਵੇਸ਼ ਕਰ ਰਹੀ ਹੈ। ਇਹ ਸ਼ੇਰ ਬਣਿਆ ਜੇ ਸ਼ੇਰ। ਮੋਨਿਸਟਰੀ ਤੇ ਪਹੁੰਚ ਗਏ ਜੇ। ਬਾਕੀ ਆ ਪੌੜੀਆਂ ਹੈਗੀਆਂ ਜੇ, ਪੌੜੀਆਂ ਚੜ੍ਹ ਕੇ ਤੇ ਉਹ ਉੱਤੇ ਜੇ ਤੁਹਾਡੇ 'ਚ ਹਿੰਮਤ ਹੈਗੀ ਜਾਣ ਦੀ ਤੇ ਜਾ ਸਕਦੇ ਤੁਸੀਂ। ਕਿ ਸਾਹ ਚੜ੍ਹਦਾ ਜੇ। ਆਹ ਦੇਖੋ ਪਹਾੜ ਸੀਨ ਸਾਈਡ, ਚਾਰੇ ਪਾਸੇ ਪਹਾੜ ਆ, ਔਰ ਪਹਾੜਾਂ ਦੇ ਵਿੱਚ ਇੱਧਰ ਪਾਸੇ ਬਰਫ਼ ਵਾਲੇ ਪਹਾੜ ਆ। ਧੁੱਪ ਫਿਲਹਾਲ ਤਿੱਖੀ ਨਿਕਲੀ ਹੈ।
ਟੂਰਿਸਟ ਥੋੜ੍ਹੇ ਬਹੁਤੇ ਹੈਗੇ ਆ, ਥੋੜ੍ਹੇ ਬਹੁਤੇ ਉੱਤੇ ਵੀ ਹੈਗੇ ਆ।
क्या बोल रहा है?
এটা সামনে তো এনে ধর। এনে।
ਇਹ ਜੀ।
ਅੱਛਾ, ਉਹ ਤੇ ਉਹਦੇ ਬਜ਼ੁਰਗ।
जो ऊपर फोटो है वो।
ਜੀ, ਕਿੰਨੀ ਖੂਬਸੂਰਤ ਨੱਕਾਸ਼ੀ ਕੀਤੀ ਹੈ। ਇਹ ਉੱਤੇ ਤੱਕ ਹੈ, ਇੱਧਰੋਂ ਦੀ ਸੀੜ੍ਹੀਆਂ ਰਾਹੀਂ ਉੱਪਰ ਜਾਵਾਂਗੇ। ਬਸ ਮੋਨਿਸਟਰੀ ਤੇ ਉਹੀ ਹੈਗੀ ਇੱਥੇ ਇਤਿਹਾਸ। ਇਹ ਲਿਖਿਆ ਜੀ ਇਹਦਾ ਇਤਿਹਾਸ, ਰਿਸਰਚ ਕਿਵੇਂ ਹੋਈ ਸੀ, ਕੀ ਬਣਿਆ।
না, চটি খুলে যেত। এটা তিব্বতীয় ধর্ম।
ਚੜ੍ਹ ਹੀ ਆਏ ਜੀ ਉੱਪਰ, ਸਾਹ ਚੜ੍ਹ ਜਾਂਦਾ ਜੀ। ਕਿਆ ਹੈਗਾ ਜੀ। ਤੇ ਇਹ ਥੱਲੇ ਉਹ ਲੱਗੀ ਗੱਡੀ ਸਾਡੀ। ਇੱਥੋਂ ਦੇਖੋ ਪਹਾੜਾਂ ਦਾ ਦ੍ਰਿਸ਼। ਇੱਥੋਂ ਵੀ ਉੱਤੇ ਜਾਣਾ, ਇਹ ਪੌੜੀਆਂ ਬੜੀਆਂ ਲੋਹੇ ਦੀਆਂ ਹੈਗੀਆਂ ਜੀ। ਇਹ ਪੌੜੀਆਂ ਲੋਹੇ ਦੀਆਂ, ਚੜ੍ਹ ਜਾਓ ਹੌਲੀ ਹੌਲੀ। ਓਏ, ਇਹ ਆ ਗਏ ਜੀ ਬਿਲਕੁਲ ਉੱਤੇ।
ये नीचे गाँव है। GUE। तो ये
ਗਿਊ ਗਾਉਂ ਦੇਖੋ ਜੀ।
अभी टॉप के ऊपर चढ़े हैं, ये देखिए।
ਇਹ ਸਾਰੇ ਬੰਨੇ ਬੰਦ ਹੀ ਰੱਖਿਆ ਬਿਲਕੁਲ ਨਾ।
ਸਾਹ ਚੜ੍ਹ ਜਾਂਦਾ ਜੀ। ਇਹ ਹੈ ਜੀ ਗਿਊ ਗਾਉਂ ਦੀ ਮੋਨਿਸਟਰੀ। ਸਾਈਡ ਤੋਂ ਇੱਕ ਦਰਵਾਜ਼ਾ ਖੁੱਲ੍ਹਾ ਜੇ, ਜਿਹਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਆਂ। ਲਓ ਜੀ, ਦਰਸ਼ਨ ਕਰੋ ਜੀ। ਛੱਤਾਂ ਦੇਖੋ ਕਿੰਨੀਆਂ ਖੂਬਸੂਰਤ ਬਣਾਈਆਂ ਹੋਈਆਂ।
ਚਲੋ ਚਲੀਏ, ਆਓ ਯਾਰ, ਨਿਕਲੀਏ ਅੱਗੇ, ਆ ਜਾਓ।
ਇਹ ਹੈ ਜੀ ਟੋਟਲ ਗਿਊ ਮੋਨਿਸਟਰੀ। ਉਹਦਾ ਇੱਕ ਸਾਈਡ ਤੋਂ ਸੀਨ ਤੁਹਾਨੂੰ, ਪੂਰੀ ਪੂਰੀ ਮੋਨਿਸਟਰੀ ਆ ਗਈ ਇਹ 'ਚ, ਇੱਕੋ ਹੀ ਫਰੇਮ 'ਚ। ਹਵਾ ਦੇਖੋ।
ਜੀ ਫਾਈਨਲੀ ਹੁਣ ਵਾਪਸ ਚੱਲੇ ਆਪਾਂ ਕਾਜ਼ਾ ਦੀ ਤਰਫ। ਇਹ ਜੀ ਤਾਬੋ, ਤਾਬੋ ਦੇ ਲਾਗੇ ਹੀ ਹੈਗਾ ਜੀ ਬ੍ਰਿਜ। ਇਹ ਪਹਾੜ ਆ, ਪਹਾੜ ਬੜੇ ਖੁਸ਼ਕ ਜਿਹੇ ਪਹਾੜ ਆ, ਖੁਸ਼ਕ ਜਿਹੀਆਂ ਹਵਾਵਾਂ ਆ ਤੇ ਥੋੜ੍ਹਾ ਗਰਮੀ ਵਾਲਾ ਅਹਿਸਾਸ ਆ। ਟੈਂਪਰੇਚਰ ਜ਼ਰੂਰ ਘੱਟ ਆ। ਤੇ ਸਾਨੂੰ ਰਸਤੇ 'ਚ ਇੱਕ ਦਿਖਿਆ ਹੋਟਲ ਗੈਂਗ ਜੈਂਗ, ਤੇ ਅਸੀਂ ਕਿਹਾ ਚਲੋ ਇੱਥੇ ਮਾੜੀ ਜਿਹੀ ਕੋਈ ਚਾਏ ਚੂਏ ਪੀ ਲਈਏ, ਕੋਈ ਮੈਗੀ ਖਾ ਲਈਏ, ਕੁਛ ਹੋਰ ਖਾ ਲਈਏ। ਨਹੀਂ, ਅੰਦਰ ਠੀਕ ਆ। ਹਾਂਜੀ, ਅੰਦਰ ਇੱਧਰ ਆਓ, ਇੱਧਰ ਬਹਿੰਦੇ ਹਾਂ।
ਰੋਟੀ ਖਾ ਲਈਏ।
ਜੀ।
ਥੱਲੇ ਬਹਿਣਾ ਪੈਣਾ।
ਨਹੀਂ, ਇੱਧਰ ਵੀ ਹੈਗਾ। ਇੱਥੇ ਚੇਅਰ ਤੇ ਬੈਠੋ।
ਹਾਏ, ਮੈਂ ਇੱਥੇ।
ਉੱਧਰ ਖਾਣੀ, ਇੱਧਰ ਖਾਣੀ, ਇੱਧਰ ਖਾ ਲਓ।
ਜਿੱਥੇ ਜੀ ਕਰਦਾ ਖਾ ਲਓ।
ਟ੍ਰੈਡੀਸ਼ਨਲ ਤੌਰ ਤੇ ਬਹਿ ਕੇ ਉਹਨਾਂ ਮੈਨੂ ਤੇ ਖੋਲ ਪਹਿਲੇ।
ਮਿਸਟਰ ਚੀਨੇ।
ਚੀਨੇ, ਮੈਨੂ ਤੇ ਖੋਲ।
ਖੋਲੋ, ਮੈਂ ਲੈਣਾ।
ਕਿਹੜੀ? ਨਹੀਂ, ਕੋਈ ਚਾਹੀਦੀ ਬ੍ਰਾਂਡ ਵਾਲੀ ਹੈਗਾ ਕੋਈ? ਮਿੰਟ ਮੇਡ ਹੈਗੀ ਆ, ਹੈ ਨਾ? ਤੇ ਕੋਕ ਹੈਗੀ ਆ, ਰੈੱਡ ਬੁੱਲ ਹੈਗੀ ਆ, ਆ ਡਿਊ ਵੀ ਹੈਗੀ, ਲਿਮਕਾ ਵੀ ਹੈਗੀ ਜੀ। ਇਹ ਜੀ ਗਾਵਾ ਡਰਿੰਕ।
ਕੋਕੋਨਟ ਵਾਟਰ ਪੀਣਾ।
ਇਹ ਪੀਂਦੇ ਆ।
20 ਰੁਪਏ, 20 ਦੀ ਹੋਣਾ।
ਭਾਈ, ਭਾਈ, ਚਾੜੋ, ਹਾਂ, ਚਾੜੋ।
12:05 ਤੇ ਮੁੜ ਗਏ। ਉਹ ਕਹਿੰਦਾ ਐਵਰੇਜ ਕਰ ਲੈ।
ਖਾਣੇ ਰੋਟੀ, ਸ਼ਕਲੋਂ ਤੇ ਚੰਗੀ ਲੱਗਣ ਡਈ ਆ, ਖਾ ਕੇ ਵੇਖਦੇ ਆ।
ਵੀ ਤੇਰੇ ਨੇ ਬਿਠਾਇਆ। ਉਹ ਮਾਤਾ ਤਾਂ ਨਹੀਂ ਮਿਲਦੇ ਸਸਤੇ ਤੇ। ਇਹ ਕੋਲ ਮੋਟੇ ਮੋਟੇ ਕੱਟੇ ਮੋਟੇ। 905। ਕੈਸ਼ ਹੀ?
ਇਹ ਬਿੱਲ ਬਣ ਗਿਆ ਜੀ 905 ਰੁਪਏ। ਸੌਂਫ ਲੈ ਲਓ। ਜੀ ਰੋਟੀ ਲਈ ਜੇ ਖਾ, ਰੋਟੀ ਟੇਸਟੀ ਹੈ ਨਾ ਜੀ। ਹੁਣ ਆਪਾਂ ਨਿਕਲਦੇ ਹਾਂ ਸਿੱਧਾ ਹੀ ਕਾਜ਼ਾ। ਇਹ ਵੇਖੋ ਜੀ ਕਾਜ਼ਾ ਦੇ ਪਹਾੜ, ਸੁੱਕੇ ਪਹਾੜ। ਇਹ ਨਦੀ ਜਿਹੀ ਹੈਗੀ ਇੱਕ ਲਾਗੇ ਵਗਦੀ ਪਈ ਥੱਲੇ, ਬਿਲਕੁਲ ਸੜਕ ਦੇ ਨਾਲ ਜੁੜ ਗਈ ਹੈ। ਤੇ ਅਸੀਂ ਕਿਹਾ ਚਲੋ ਅਸੀਂ ਵੇਖ ਆਈਏ ਨਦੀ ਦਾ ਪਾਣੀ ਕਿਹੋ ਜਿਹਾ।
ਆਹ ਦੇਖੋ ਜੀ, ਸੀਨ ਵੇਖੋ ਤੁਸੀਂ। ਨੀਲਾ ਆਸਮਾਨ, ਚਾਰੇ ਪਾਸੇ ਪਹਾੜ ਤੇ ਵਿੱਚ ਵਗੀ ਜੇ ਨਦੀ। ਕਾਜਾ ਰਹਿ ਗਿਆ ਇੱਥੋਂ 17 ਕਿਲੋਮੀਟਰ। ਇੱਧਰ ਹੈਗੀ ਜੇ ਪਿਨ ਵੈਲੀ।
ਪਿਨ ਵੈਲੀ 'ਚ ਕੀ ਹੈ?
ਪਿਨ ਵੈਲੀ 'ਚ ਵੀ ਕੁਛ ਨਹੀਂ, ਸਾਇਲੈਂਟ ਜਿਹੀ ਹੋਊਗੀ। ਸਾਰਾ ਸਾਇਲੈਂਟ ਹੀ ਤਾਂ ਹੈਗਾ ਏ। ਇਹ ਕਾਜ਼ੇ ਦੀ ਰੋਡ ਬਹੁਤ ਮਾੜੀ ਜੇ। ਇੱਧਰ ਸੋਚ ਸਮਝ ਕੇ ਆਇਓ, ਇੱਕੋ ਵਾਰੀ ਆਉਣ ਦੇ ਕੈਪੇਬਲ ਹੈਗਾ ਜੇ, ਦੂਜੀ ਵਾਰੀ ਆਉਣ ਦੇ ਲਾਇਕ ਤਾਂ ਨਹੀਂ ਹੈਗਾ।
1170।
ਕੋਈ ਨਹੀਂ ਲੱਗੇ।
ਸੜਕ ਬੜੇ ਹਾਲਾਤ ਮਾੜੇ ਨੇ ਸੜਕ ਦੇ। ਆ ਗਿਆ ਜੀ ਕਾਜ਼ਾ। ਬਾਕੀ ਤੁਹਾਨੂੰ ਵਿਖਾਉਂਦੇ ਆ, ਪਹਿਲਾਂ ਤੇਲ ਪਵਾ ਲਈਏ, ਤੇਲ ਹੋ ਗਿਆ ਗੱਡੀ 'ਚ ਖਤਮ, ਤੇ ਬਾਅਦ 'ਚ ਕਿਤੇ ਤੇਲ ਨਾ ਘਟ ਜਾਵੇ। ਇਹ ਆ ਜੀ ਕਾਜ਼ਾ ਦੇ ਪੈਟਰੋਲ ਪੰਪ ਦੀ ਲਾਈਨ, ਦੇਖੋ ਕਿੱਡੀ ਲੰਬੀ ਲਾਈਨ ਲੱਗੀ ਆ। ਤੇ ਪੰਪ ਹੈਗਾ ਜੀ ਇੱਥੇ ਇੱਕੋ ਹੀ, ਉਹ ਪਿੱਛੋਂ ਤੱਕ ਲਾਈਨ ਲੱਗੀ ਜਾਣ ਡਈ ਆ।
ਇੱਧਰ ਆ, ਇੱਧਰ ਆ।
ਵੇਖੋ ਜੀ ਕਿੰਨੀ ਗੱਡੀ ਲੱਗੀ ਜੇ ਕਾਜ਼ਾ ਦੇ ਵਿੱਚ ਤੇਲ ਪਵਾਉਣ ਵਾਸਤੇ। ਇੱਧਰ ਹੈਗਾ ਜੇ ਪੰਪ ਤਾਂਹ ਚੜ੍ਹ ਕੇ। ਤੇ ਉਹ ਵੇਖੋ ਪੰਪ ਕਿੱਥੇ ਜੇ, ਅਜੇ ਵੀ ਪੰਪ ਕਿੱਥੇ ਜੇ, ਵੇਖੋ ਪੰਪ ਨੂੰ ਕਿੱਥੇ ਗੱਡੀ ਲੱਗੀ ਆ, ਉਹ ਕਿਲੋਮੀਟਰ ਦੀ ਲਾਈਨ ਲੱਗੀ ਹੋਈ ਜੇ ਪੰਪ ਤੱਕ ਹੀ। ਕਿੱਥੋਂ ਕਿਸੇ ਨੇ ਤੇਲ ਪਵਾਉਣਾ ਤੇ ਪਤਾ ਨਹੀਂ ਤੇਲ ਖਤਮ ਹੀ ਨਾ ਹੋ ਜਾਏ ਸਾਡੀ ਵਾਰੀ ਆਉਣ ਤੱਕ। ਵੇਖੋ ਜੀ ਕਿਆ ਹਾਲਾਤ ਹੈ ਕਾਜ਼ਾ ਦੇ। ਇਹ ਹੈਗਾ ਜੀ ਇੱਕ ਹੋਮ ਸਟੇ, ਮੱਡ ਹਾਊਸ ਦਾ ਬਣਿਆ ਜੀ, ਅੰਦਰੋਂ ਬਣਿਆ ਜੀ ਦੂਸਰੀ ਤਰ੍ਹਾਂ ਦਾ।
स्लीपर
वहाँ पे है, थोड़ा गंदा हो, दाग लग गया ना।
कहाँ दाग लग गया?
ये जो स्लीपर देता हूँ मैं आपको।
तो ऊपर हमें स्लीपर के साथ जाना पड़ेगा?
हाँ जी।
अच्छा, चलिए यहीं पे बता दे रूम राम का क्या सीन है।
रूम देख लेते हैं।
लाओ।
यार, शूज़ उतारने पड़ेंगे ना।
हाँ?
शूज़ उतारने पड़ेंगे पहले। ਚੱਲ ਭਰਾਵਾ, दिखा रूम।
ये दो बुक है, दो ही बचा है।
कौन सा? ये वाले? ठीक है। बाथरूम?
बाथरूम कॉमन है, दोनों का एक ही बाथरूम।
दोनों का एक?
हाँ जी।
दूसरा रूम कौन सा है?
ये बुक है, अटैच वाला ही है।
ये है बाथरूम?
इसमें अटैच है।
ठंड तो नहीं होती रात को?
नहीं तो, लकड़ी का बना हुआ है।
रूम वो फिर बताओ, रेट क्या है? एक ये रूम है। मगर करो थोड़ा बहुत। ਕਾਜ਼ਾ ਦੀਆਂ ਗਲੀਆਂ, ਜਿੱਥੋਂ ਅਸੀਂ ਰੂਮ ਲੱਭਦੇ ਫਿਰਦੇ ਹਾਂ, ਕਿਉਂਕਿ ਸੀਜ਼ਨ ਹੈ, ਇਸ ਕਰਕੇ ਰੂਮ ਵੀ ਮਿਲਣੇ ਥੋੜ੍ਹੇ ਮੁਸ਼ਕਲ ਹੋ ਰਹੇ ਨੇ। ਬਾਕੀ ਜਿਹੜਾ ਕਮਰਾ ਦਿੰਦਾ ਹੈ, ਉਹ ਪਰ ਪਰਸਨ ਦੇ ਹਿਸਾਬ ਨਾਲ ਦਿੰਦਾ ਹੈ, ਔਰ ਪਰਸਨ ਦੇ ਹਿਸਾਬ ਦੇ ਨਾਲ 1200, 1300 ਰੁਪਇਆ ਪਰ ਪਰਸਨ, ਜਿਹ 'ਚ ਡਿਨਰ ਵੀ ਤੇ ਬ੍ਰੇਕਫਾਸਟ ਵੀ ਵਿੱਚ ਹੀ ਜੇ। ਤੇ ਇਹ ਹੈ ਜੇ ਕਾਜ਼ਾ। ਹਾਲੇ ਮੇਨ ਬਾਜ਼ਾਰ ਤੇ ਅਸੀਂ ਪਹੁੰਚੇ ਹੀ ਨਹੀਂ। ਇੱਕ ਹੋਰ ਆਏ ਹੋਟਲ ਰੀਵਾ। ਇਹ ਹੈ ਜੀ ਰੂਮ, ਕੁਰਸੀਆਂ ਲੱਗੀਆਂ। ਇੱਧਰ ਬਾਥਰੂਮ ਵੀ ਹੈਗਾ, ਗੀਜ਼ਰ ਲੱਗਾ। ਇੱਕ ਰੂਮ ਹੈ ਜੀ। ये अंदर। लो जी, काजा की गलियां। किधर हो? ओए। कौन सा रूम? एक तो ये है, ये वाला है।
हाँ
जी, हाँ जी, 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 ये भी है।
ਉਹ ਕਿੰਨਾ ਕਹਿੰਦਾ? ਉਸ ਵਿੱਚ ਗੱਦਾ ਲੱਗ ਜਾਏਗਾ ਇੱਕ ਹੋਰ।
ਇਹਦੇ ਨਾਲ ਲੱਗ ਜਾਏਗਾ।
ਹਾਂ, ਇਹਦੇ ਨਾਲ ਹੀ ਲੱਗ ਜਾਏਗਾ ਆਰਾਮ।
भैया, कितना है रेंट?
चार बंदे सर।
हाँ।
3000 लगेगा सर। विदाउट।
कर दो दोनों।
कर दो, डन।
5000 देंगे 2 दिन का, कल का दिन भी लगेगा।
पानी खरीद के लाना पड़ता सर।
चलो, कोई बात नहीं है।
अच्छा, वो गीजर गुजर है?
गीजर गुजर सब कुछ है सर।
गीजर है तो हमें दोनों रूम दे दो। इधर का भी मिल जाएगा, ये भी इधर को थोड़ा ऊपर में। हाँ, एक ये दे दो, एक वो दे दो।
पर इसका बाथरूम हाइट थोड़ा कम है, हाइट थोड़ा कम है सर।
कोई बात नहीं, चलेगा।
चलेगा सर।
ठीक, सेम ही है।
चलेगा। ਇਹ ਕੇ ਲੈ ਲੈਣਾ।
जी, जी सर।
ਇਹਦਾ ਬਾਥਰੂਮ ਵੱਡਾ ਥੋੜ੍ਹਾ।
सेम ही है।
ये वाला।
एक ये वाला।
एक ये वाला।
ठीक है सर।
आज का भी, कल का भी।
ठीक है सर।
ठीक है।
ਜੀ, ਕਾਜ਼ਾ ਦੇ ਬਾਜ਼ਾਰ, ਇਹ ਗਲੀ ਕਾਜ਼ਾ ਨੂੰ ਜਾਂਦੀ ਜੇ। ਤੇ ਇਹ ਬਾਜ਼ਾਰ ਜੇ, ਆਹ ਗਲੀਆਂ ਜੇ, ਬਸ ਇੱਕ ਗਾਉਂ ਆ, ਗਲੀਆਂ ਗੁਲੀਆਂ ਹੈਗੀਆਂ, ਪਿੰਡ ਜਿਹਾ ਹੈਗਾ ਜੇ। ਬਾਕੀ ਇਹ ਵੀ ਹਾਈਕ ਚੰਗੀ ਬਣ ਗਈ ਆ ਐਸ ਪਹਾੜ ਸਾਹਮਣੇ ਦੇ ਉੱਤੇ। ਬਸ ਇੱਥੇ ਹੀ ਸਭ ਕੁਝ ਹੈਗਾ ਜੇ। ਇਹ ਕਾਜਾ ਮੋਨਿਸਟਰੀ ਆ ਗਈ ਜੇ। ਇਹ ਪਹਾੜ ਦੇ ਉੱਤੇ ਹੀ ਉਚਾਈ ਦੇ ਉੱਤੇ ਚੜ੍ਹਦਾ ਜੇ। ਇੱਧਰ ਹੀ ਚੀਚਮ ਬ੍ਰਿਜ ਆ, ਇੱਧਰ ਹੀ ਹਿੱਕਮ ਗਾਉਂ ਆ, ਇੱਧਰ ਹੀ ਦੂਜਾ ਗਾਉਂ ਆ। ਬਸ ਇਸ ਪਹਾੜ 'ਤੇ ਹੀ ਸਾਰਾ ਕੁਝ ਹੈਗਾ ਜੀ। ਤੇ ਇਹ ਹੈਗਾ ਜੀ ਕਾਜ਼ਾ। ਤੇ ਅਸੀਂ ਲੈਣ ਆਏ ਆ ਕੁਝ ਖਾਣ ਪੀਣ ਦਾ ਸਮਾਨ। ਬੱਚੇ ਖੇਡ ਰਹੇ ਆ। ਇਹ ਦੇਖੋ, ਕਰਿਆਨੇ ਦੀ ਦੁਕਾਨ ਜੀ, ਲਵਲੀ ਕਰਿਆਨਾ ਸਟੋਰ। ਤਾਂ ਮੈਗੀਆਂ ਮੂਗੀਆਂ ਲੈ ਲੈਂਦੇ ਹਾਂ, ਨਾਲ ਲੈ ਲੈਂਦੇ ਹਾਂ ਅੰਡੇ ਵਗੈਰਾ ਬਸ। ਤੇ ਕੱਲ੍ਹ ਚੱਲਾਂਗੇ ਉਹ ਸਾਹਮਣੇ ਵਾਲੇ ਪਹਾੜ ਦੇ ਉੱਤੇ। ਤੁਹਾਨੂੰ ਐਗ ਮਿਲ ਗਏ ਆ ਤੇ ਅਮੂਲ ਦੇ ਦੁੱਧ ਲੈ ਲਏ ਆ ਸਵੇਰੇ ਕੌਫੀ ਵਾਸਤੇ, ਤੇ ਬ੍ਰੈਡ ਨਹੀਂ ਸੀ ਮਿਲੀ। ਹੁਣ ਅਸੀਂ ਆ ਗਏ ਦੂਸਰੇ ਸਟੋਰ 'ਤੇ। ਤੇ ਇਹ ਦੂਸਰੇ ਸਟੋਰ ਹੈਗੀ ਬ੍ਰੈਡ?
ਬਾਹਰੋਂ ਮਿਲ ਜਾਏਗੀ, ਬਾਹਰ ਸੇ।
ਨਹੀਂ, ਦੂਰ ਆ ਯਾਰ, ਕੋਈ ਹੋਰ ਚੀਜ਼ ਲੈ ਲਓ।
ਇਧਰ ਸੇ।
ਬੰਦ ਹੈਗਾ, ਬੰਦ ਬੰਦ।
ਬੰਦ ਵੀ ਨਹੀਂ ਹੋ ਗਈ।
ਨਹੀਂ ਕਹੋ ਬੰਦ। ਡਬਲ ਰੋਟੀ। ਬੰਦ ਬੰਦ ਬੋਲ ਦੋ।
ਅੱਗੇ ਜਾਣਾ ਪੜੇਗਾ ਸਾਨੂੰ।
ਕਿੱਧਰ?
ਚਲਾਓ।
ਮੇਰੀ ਗੱਲ ਸੁਣੋ ਯਾਰ।
ਰਹਿਣ ਦੋ, ਨਾ ਖਾਓ।
ਮੇਰੀ ਗੱਲ ਸੁਣੋ।
ਨਾ ਖਾਓ।
ਉਹ ਪਹਿਲੇ ਗੱਲ ਸੁਣੋ।
ਇਹਦੇ ਨਾਲ ਰੋਟੀ ਲਾ ਲਓ।
ਯਾਰ, ਮੇਰੀ ਗੱਲ ਸੁਣੋ। ਉਹ ਹੋਟਲ ਵਾਲਾ ਆਪਣਾ ਗਿਆ ਨਾ ਬਾਹਰ, ਮਾਰਕੀਟ ਗਿਆ ਅਭੀ। ਉਹ ਕਹਿੰਦਾ ਕੋਈ ਗਾਹਕ ਆਏਗਾ, ਮੈਨੂੰ ਫੋਨ ਕਰ ਦਿਓ। ਉਹਨੂੰ ਫੋਨ ਕਰ ਦੂੰਗਾ।
उनका ਇੱਕ ਬ੍ਰੈਡ ਲੈ ਕੇ ਆਇਆ, ਉਹਨੂੰ ਫੋਨ ਕਰਕੇ।
उनका भैया एक छोटा सा काम कर दो, कहेगा हमारे लिए ब्रेड ले आओ।
ਜਿਹੜੀ ਮਿਲ ਜੇ ਨਾ ਵੱਡੀ ਛੋਟੀ, ਉਹਨੂੰ ਦੇ ਦੇ।
ਇਹ ਦਵਿੰਦਰ ਕਰ ਰਿਹਾ ਸੈਟਅਪ
ਉਹ ਲਿਆ।
ਅੱਗ ਬਾਲਣ ਦਾ।
ਘਿਓ ਵਿੱਚ ਜੇ।
ਘਿਓ ਵੀ ਅੱਛੀ ਗਾ। ਉਹ ਲਿਆਈ ਯਾਰ ਗੁਲਸ਼ਨ।
ਪਾਲੀ ਬਣਾਏਗਾ ਅੱਜ ਮੈਗੀ।
ਰੈਗੂਲੇਟਰ ਚ ਲਿਆਓ।
ਇਹ ਜੀ ਬਣ ਰਿਹਾ ਜੇ, ਮੈਗੀ ਬਣਾ ਰਿਹਾ ਜੇ ਮੈਗੀ ਪਾਲੀ ਭਾ। ਤੇ ਨੇ ਇਹ ਸਾਨੂੰ ਮੈਗੀ ਖਵਾਈ ਜਾਏਗੀ। ਕਿਹੜੀ ਮੈਗੀ ਖਵਾਈ ਜਾਏਗੀ? ਆਂਡੇ ਵਾਲੀ?
ਹੈਗਾ ਤੁਹਾਡੇ ਕੋਲ ਵੀ ਸਿਗਰਟ ਸੁਗਰਟ ਲਾਉਂਦਾ।
ਇਹ ਜੀ ਵੇਖੋ, ਪਾਲੀ ਸ਼ਾਹ ਜੀ ਬਣਾ ਰਹੇ ਨੇ ਮੈਗੀ।
ਦੋ ਬੰਦੇ ਹੈਗੇ ਸ਼ੂਗਰ।
ਅਜੀ ਚੀਨਾ ਬਣਿਆ ਹੀ ਮੈਨ, ਹੀ ਮੈਨ ਬਣ ਕੇ ਤੇ ਥੱਲੇ ਉਹਦੀ ਲੱਭਣ ਡਿਆ ਜੇ। ਓਏ ਲੈ ਆਵੇ।
ਬੜੀ ਮਿਰਚ ਨਹੀਂ। ਬਹੁਤ ਬਹੁਤ। ਹੁਣ ਨਮਕ ਦਿਓ ਭਾਈ ਵਿੱਚੋਂ।
ਨਮਕ ਕੱਢ ਓਏ, ਨਮਕ ਕੱਢ ਓਏ। ਇਹ ਹੀ ਮੈਨ ਬਣ ਕੇ ਪਿਆ ਜੀ।
ਪਾ ਲਓ ਸਾਰਾ ਹੀ।
ਵਲੌਗ ਨਾ ਨਹੀਂ ਮਾਮਾ ਵਿੱਚ ਕਿਤੇ।
ਇਹ ਪਤਾ ਕਿੱਥੋਂ ਲੱਗਦਾ ਜੀ।
ਸਾਲਾ ਬੂਟ
ਵਿੱਚ ਬਕਾਡੀ ਨਾ ਹੁੰਦਾ ਉਹ।
ਬਕਾਡੀ।
ਲੈ।
ਕਿੰਨੀਆਂ ਮੈਗੀ ਕਿੰਨੀਆਂ ਬਣਾਉਣੀਆਂ?
ਪਾ ਦੋ, ਪਾ ਦੋ ਪੰਜ।
ਪੰਜ। ਬਸ ਬਸ ਬਸ।
ਉਹ ਨਹੀਂ।
ਮਿੰਟਾਂ ਚ ਪਾ ਲਓ, ਸਹੀ ਹੈ ਵੱਡੀ।
ਇਹ ਬਣ ਗਈ ਸਾਡੀ ਮੈਗੀ। ਹੁਣ ਮੈਗੀ ਖਾਂਦੇ ਹਾਂ ਤੇ ਫਿਰ ਸ਼ਾਮ ਨੂੰ ਬ੍ਰੈਡ ਆਮਲੇਟ ਚੱਲੇਗਾ।
ਉਹਦੇ ਉੱਤੇ ਰੱਖੋ, ਫੱਟੇ ਦੇ ਉੱਤੇ ਰੱਖੋ, ਥੱਲੇ ਨਾ ਰੱਖੋ। ਰੱਖ ਲਓ।
ਕਾਜ਼ਾ ਅੱਜ ਹੀ ਪਹੁੰਚੇ ਅਜੇ, ਬਸ ਆਹ ਚੱਲਣ ਦੀ ਭੈਣ ਚ ਬਕਾਰਡੀ ਚੱਲਣ ਦੀ ਹੈ, ਹੋਰ ਕਿਹੜੀ ਸੀ?
ਆਪਣਾ ਜੀ ਆਮਲੇਟ।
ਕਹਿਣਾ ਭਾਈ।
ਆ ਕੋਈ ਅੱਗੇ ਮੁੰਡਾ ਸ਼ੈਫ ਬਿਠਾਇਆ ਸੀ, ਇਹਨਾਂ ਵਰਗੀ ਰੀਸ ਕੋਈ ਨਹੀਂ ਹੈ।
ਦੇਸੀ ਘਿਓ ਚ ਆਮਲੇਟ ਬਣਨ ਦੇ।
ਦੇਸੀ ਘਿਓ 'ਚ।
ਹਾਂ, ਦੇਸੀ ਘਿਓ ਚ ਵੇਖੋ ਆਮਲੇਟ ਬਣਾਉਂਦੇ ਆ ਅੱਜ।
ਉੱਧਰ ਹੀ ਵਿਖਾਉਂਦੇ ਤਵੇ ਨੂੰ ਲੱਗਦਾ।
ਆ ਸਿਫਤੀ ਦਾ ਘਿਓ ਵਾ, ਵਲੌਗਰ ਇਹ ਨਾ ਕਰਨ ਵੀ ਡਾਲਡੇ ਜਿਹੇ ਬਣਾਈ ਜਾਂਦੇ। ਦਿਖਾ ਸਿਫਤੀ।
ਬਾਬਾ ਸਿਫਤੀ ਦਬਾ ਕੇ
ਅਗਲੀ ਵਾਰੀ ਖਾਣਾ ਹੈ।
ਨਹੀਂ, ਆਪਾਂ ਜਨਤਾ ਨੂੰ ਦੱਸਣਾ ਆਪਣੀ।
ਹੁਣ ਅੱਧਾ ਅੱਧਾ ਕਰਦੀ ਇਹਨੂੰ ਸਿੱਧਾ ਹੀ।
ਉਹ ਦੋ ਦੋ ਦੋ।